ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ 'ਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ ਆ, ਉਸ ਦੀ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਕੰਮ ਕਰਦਿਆਂ ਹੋਇਆਂ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਸਾਡੇ ਸੀਆਈਏ ਸਟਾਫ ਨੂੰ ਕੱਲ੍ਹ ਇੱਕ ਵੱਡੀ ਕਾਮਯਾਬੀ ਮਿਲੀ, ਜਿਸ ਵਿੱਚ ਇੰਚਾਰਜ ਸੀਆਈਏ ਸਟਾਫ ਇੰਸਪੈਕਟਰ ਜਰਨੈਲ ਸਿੰਘ ਨੂੰ ਇੱਕ ਮੁਖਬਰੀ ਇਤਲਾਹ ਮਿਲੀ ਵੀ ਇੱਕ ਜੋਰਾਵਰ ਸਿੰਘ ਆ ਪਿੰਡ ਲਾਟੀਆਂਵਾਲ ਦਾ, ਜਿਹੜਾ ਇਸ ਕੰਮ 'ਚ ਗਲਫਤ ਹੈ ਤੇ ਹੀਰੋਇਨ ਲਿਆ ਕੇ ਇਲਾਕੇ 'ਚ ਸਪਲਾਈ ਕਰਦਾ ਹੈ। ਜੋ ਮੁਖਬਰੀ ਠੋਸ ਹੋਣ ਤੇ ਇਹਨਾਂ ਨੇ ਆਪਣੀ ਟੀਮ ਦੇ ਨਾਲ ਪਿੰਡ ਭੰਡਾਲ ਦੋਨਾ ਦੇ ਲਾਗੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਇਹਨਾਂ ਨੇ ਉਹਨੂੰ ਮੋਟਰਸਾਈਕਲ ਸਵਾਰ ਨੂੰ ਕਾਬੂ ਕੀਤਾ ਤੇ ਫਿਰ ਇਹਨਾਂ ਨੇ ਮੈਨੂੰ ਮੌਕੇ ਤੇ ਸੱਦਿਆ ਤੇ ਮੈਂ ਵੀ ਮੌਕੇ ਤੇ ਗਿਆ, ਜਿਹਦੀ ਮਜ਼ੀਦ ਜਾਮਾ ਤਲਾਸ਼ੀ ਕੀਤੀ, ਜਿਹਦੇ ਕੋਲੋਂ 250 ਗ੍ਰਾਮ ਹੀਰੋਇਨ ਤੇ 2240 ਰੁਪਏ ਡਰੱਗ ਮਨੀ ਜਿਹੜੀ ਉਹਦੇ ਕੋਲੋਂ ਮਿਲੀ ਤੇ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕੀਤਾ ਗਿਆ, ਜਿਸ ਤਹਿਤ ਥਾਣਾ ਸਦਰ ਕਪੂਰਥਲਾ ਵਿਖੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਦੇ ਮਾਮਲੇ 'ਚ ਅਸੀਂ ਫਰਦਰ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਸ ਆਰੋਪੀ ਦਾ ਜਿਹੜਾ ਭਰਾ ਹੈ, ਉਹ ਐਨਡੀਪੀਐਸ ਐਕਟ ਵਿੱਚ ਜੇਲ੍ਹ 'ਚ ਬੰਦ ਹੈ। ਉਹ ਨੈਟਵਰਕ ਚਲਾ ਰਿਹਾ ਸੀ ਜਾਂ ਇਹ ਆਪ ਚਲਾਉਂਦਾ ਪਿਆ?
ਹਾਂਜੀ, ਬਿਲਕੁਲ। ਸਾਨੂੰ ਜਿਹੜੀ ਇਹਦੀ ਅਰੈਸਟ ਤੋਂ ਜਦੋਂ ਮੌਕੇ ਤੇ ਜਿੰਨੀ ਕੁ ਪੁੱਛਗਿੱਛ ਕੀਤੀ ਆ, ਉਹਦੇ ਤੋਂ ਸਾਡੇ ਨੋਟਿਸ 'ਚ ਆਇਆ ਆ ਵੀ ਇਹਦਾ ਜਿਹੜਾ ਇੱਕ ਭਰਾ ਆ ਹਰਜਿੰਦਰ ਸਿੰਘ ਉਰਫ ਜਿੰਦੂ, ਜਿਹੜਾ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਆ, ਇਹ ਉਹਦੀ ਮਿਲੀ ਭੁਗਤ ਦੇ ਨਾਲ ਇਹ ਨੈਕਸਸ ਚਲਾ ਰਿਹਾ ਹੈ ਤੇ ਅਸੀਂ ਉਹਨੂੰ ਵੀ ਆਪਣੇ ਮੁਕੱਦਮੇ 'ਚ ਨਾਮਜ਼ਦ ਕਰਤਾ।